ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ, ਮਿਹਰਬਾਨੀ ਜੀ।
ਜੀ, ਸੋ ਅਹਿਮ ਖਬਰਾਂ ਨੇ ਜੀ ਤੇ ਗੱਲ ਕਰਾਂਗੇ ਜਿੱਥੇ 7-8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਢਿੱਲੋਂ ਸਾਹਿਬ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਲੰਗਰ ਸਮੇਤ ਕਈ ਜ਼ਰੂਰਤ ਵਸਤੂਆਂ ਲੈ ਕੇ ਉੱਥੇ ਪਹੁੰਚਦੇ ਨੇ ਤੇ ਲੋਕਾਂ ਦੀ ਸਹਾਇਤਾ ਕਰਦੇ ਨੇ ਜੀ।
ਦੇਖੋ, ਇਸ ਵੇਲੇ ਕੋਈ ਵੀ ਬੰਦਾ ਕੋਈ ਮਦਦ ਕਰੇ, ਕਹਿੰਦੇ ਆ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੇ ਚੱਲੇ ਨੇ, ਉਹ ਘਰੋਂ ਨਹੀਂ ਲੈ ਕੇ ਚੱਲੇ। ਉਹ ਇੱਕ ਉਹ ਸੰਸਥਾ ਦੇ ਮੁਖੀ ਹੈ ਜਿਹੜੀ ਹੈ ਹੀ ਸੰਗਤ ਵਾਸਤੇ। ਉਹਨਾਂ ਨੇ ਫੈਸਲਾ ਕੀਤਾ, ਚੰਗਾ ਫੈਸਲਾ ਕੀਤਾ। ਚੰਗੇ ਫੈਸਲੇ ਦੀ ਹਮੇਸ਼ਾ ਸ਼ਲਾਘਾ ਹੁੰਦੀ ਹੈ। ਇਸ ਵੇਲੇ ਸਿਆਸਤ ਬਾਕੀ ਸਾਰੀਆਂ ਚੀਜ਼ਾਂ ਪਿੱਛੇ ਛੱਡ ਦੇਣੀਆਂ ਚਾਹੀਦੀਆਂ ਨੇ, ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸਿਆਸਤਾਂ ਤਾਂ ਇਹਨਾਂ ਨੇ ਕਰਨੀਆਂ ਨੇ, ਕਰਦੇ ਰਹਿਣਗੇ, ਪਰ ਜੇ ਸ਼੍ਰੋਮਣੀ ਕਮੇਟੀ ਦੇ ਵੱਖਰੇ ਵੱਖਰੇ ਅਦਾਰੇ ਹੜ੍ਹ ਪੀੜਤਾਂ ਦੀ ਮਦਦ ਲਈ ਚੱਲੇ ਨੇ, ਚੰਗੀ ਗੱਲ ਹੈ। ਸਾਨੂੰ ਤਾਂ ਗੁਰੂ ਸਾਹਿਬ ਨੇ ਸੰਦੇਸ਼ ਹੀ ਇਹ ਦਿੱਤਾ ਹੈ, ਕਿਸੇ ਨਿਹੱਥੇ ਦੀ, ਲੋੜਵੰਦ ਦੀ ਮਦਦ ਕਰਨਾ। ਤੇ ਧਾਮੀ ਸਾਹਿਬ ਦੇ ਹਿੱਸੇ ਉਹ ਸੇਵਾ ਆਈ ਵੀ ਹੈ ਤੇ ਧਾਮੀ ਸਾਹਿਬ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ ਨੇ। ਇਹ ਚੰਗਾ ਕਦਮ ਹੈ, ਇਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਇਸ ਜਦੋਂ ਚਾਰੇ ਪਾਸੇ ਆਫਤ ਆਈ ਹੋਈ ਹੈ, ਜੇ ਤੁਹਾਡੇ ਕੋਲ ਕੁਝ ਹੈ ਤਾਂ ਜਾਓ। ਪਰ ਇਹ ਤਾਂ ਚੱਲੇ ਨੇ ਇੱਕ ਸੰਸਥਾ ਦੇ ਵੱਲੋਂ, ਬਹੁਤ ਸਾਰੇ ਲੋਕ ਆਪਣੇ ਤੌਰ ਤੇ ਉੱਤੇ ਜਾ ਜਾ ਕੇ ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਪੰਜਾਬੀ ਦੇ ਸਿਰਮੌਰ ਗਾਇਕ ਸਤਿੰਦਰ ਸਰਤਾਜ, ਉਹਨਾਂ ਨੇ ਆਪਣੇ ਵੱਲੋਂ ਵਿਅਕਤੀਗਤ ਤੌਰ ਤੇ ਰਾਸ਼ਨ ਦੀਆਂ 500 ਕਿਟਾਂ ਬਣਾਈਆਂ, ਉੱਥੇ ਭੇਜੀਆਂ ਨੇ। ਗਾਇਕ ਜਸਵੀਰ ਜੱਸੀ ਸਮੇਤ ਕਈ ਹੋਰਾਂ ਨੇ ਵੀ ਇਸ ਅਸਮੇਤ ਜੱਗ ਦੇ ਵਿੱਚ ਯੋਗਦਾਨ ਪਾਇਆ, ਕਿਉਂਕਿ ਲੋੜਵੰਦਾਂ ਨੂੰ ਚਾਹੀਦਾ ਤੇ ਲੋੜਵੰਦਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ। ਇਸੇ ਤਰ੍ਹਾਂ ਜਿਹੜੇ ਨਾਮਧਾਰੀ ਸੰਸਥਾ ਦੇ ਮੁਖੀ ਨੇ ਸਤਿਗੁਰੂ ਉਦੇ ਸਿੰਘ, ਉਹ ਵੀ ਕਪੂਰਥਲਾ ਦੇ ਸਾਬਕਾ MLA Navtej Singh Cheema ਦੇ ਨਾਲ ਰਲ ਕੇ ਆਪਣੀ ਸੰਸਥਾ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ ਹੈ। ਉਹਨਾਂ ਨੇ ਵੀ ਉੱਥੇ ਜਾ ਕੇ ਜੋ ਤਿਲ ਫੁੱਲ ਬਣਦਾ ਸੀ ਉਹ ਮੁਹੱਈਆ ਕਰਾਇਆ। ਇਹੋ ਜਿਹੇ ਔਕੜ ਭਰੇ ਸਮੇਂ ਦੇ ਵਿੱਚ ਜਦੋਂ ਕੋਈ ਕਿਸੇ ਦੀ ਮਦਦ ਕਰਦਾ ਹੈ ਤਾਂ ਬਲਵਿੰਦਰ ਸਿੰਘ ਉਹ ਯਾਦ ਰੱਖੀ ਜਾਂਦੀ ਹੈ। ਲੋਕ ਕਹਿੰਦੇ ਨੇ ਕਿ ਯਾਰ ਫਲਾਨਾ ਬੰਦਾ ਸਾਡੇ ਮੁਸ਼ਕਲ ਦੇ ਸਮੇਂ ਵਿੱਚ ਕੰਮ ਆਇਆ। ਇਸ ਵੇਲੇ ਤਾਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਉਹ ਲੋਕ ਜਿਹੜੇ 2-2 3-3 ਦਿਨ ਤੋਂ ਭੁੱਖੇ ਬੈਠੇ ਐ, ਉਹਨਾਂ ਦਾ ਡੰਗਰ ਵੱਛਾ ਭੁੱਖਣ ਭਾਣਾ ਪਾਣੀ ਦੇ ਵਿੱਚ ਖੜਾ ਹੈ। ਕਈ ਲੋਕਾਂ ਨੇ ਉਹਨਾਂ ਬੇਜ਼ਬਾਨਾਂ ਦਾ ਵੀ ਪ੍ਰਬੰਧ ਕੀਤਾ, ਉਹਨਾਂ ਨੂੰ ਪਾਣੀ ਦੇ ਵਿੱਚੋਂ ਸੁੱਕੇ ਤੇ ਲਿਜਾ ਕੇ ਜਿੰਨਾ ਕੁ ਵੀ ਸਰਿਆ ਉਹਨਾਂ ਨੂੰ ਚਾਰਾ ਉਹਨਾਂ ਡੰਗਰਾਂ ਨੂੰ, ਉਹਨਾਂ ਬੇਜ਼ਬਾਨਾਂ ਨੂੰ ਪਾਇਆ ਹੈ। ਇਸ ਵੇਲੇ ਸਿਆਸਤ ਦੀ ਜ਼ਰੂਰਤ ਨਹੀਂ, ਬਥੇਰਾ ਟਾਈਮ ਹੈ। ਆ 15 ਦਿਨ ਦਾ ਟਾਈਮ ਲੰਘ ਜਾਣ ਦਿਓ। ਆ ਰਹੀ ਹੈ ਤਰਨਤਾਰਨ ਦੀ ਚੋਣ, ਕਈ ਤਾਂ ਹੁਣੇ ਉੱਥੇ ਮੌਜੇ ਖੋਲ੍ਹੀ ਫਿਰਦੇ ਐ ਤਰਨਤਾਰਨ ਦੀ ਚੋਣ ਵਿੱਚ। ਭਾਈ ਸਾਹਿਬ ਸਮਾਂ ਆ ਗਿਆ, ਉਦੋਂ ਖੋਲ੍ਹ ਲਿਓ ਮੌਜੇ ਜਿਹੜੇ ਖੋਲ੍ਹਣੇ ਨੇ। ਹੁਣ ਤੁਸੀਂ ਕਿਰਪਾ ਕਰਕੇ ਮਨੁੱਖਤਾ ਦੀ, ਇਨਸਾਨੀਅਤ ਦੀ ਸੇਵਾ ਵਾਲੇ ਪਾਸੇ ਜੁਟੋ, ਚੰਗਾ ਹੋਵੇਗਾ। ਸੋ ਜਿਹੜੀਆਂ ਸ਼ਖਸੀਅਤਾਂ ਆਪਣੇ ਤੌਰ ਤੇ ਆਪਣੇ ਪਿੰਡਾਂ ਚੋਂ ਤਿਲ ਫੁੱਲ ਇਕੱਠਾ ਕਰਕੇ ਕਈ ਸੰਪਰਦਾਵਾਂ, ਸਿੱਖ ਸੰਸਥਾਵਾਂ, ਕਈ ਸੰਤ ਮਹਾਤਮਾ, ਉਹਨਾਂ ਦੀਆਂ ਸੰਪਰਦਾਵਾਂ, ਕਈ ਸਮਾਜ ਸੇਵੀ ਸੰਗਠਨ ਤੇ ਸਿਆਸੀ ਪਾਰਟੀਆਂ ਵੀ, ਜਿਹੜਾ ਜਿਹੜਾ ਵੀ ਐਸ ਔਕੜ ਭਰੇ ਸਮੇਂ ਦੇ ਵਿੱਚ ਕੋਈ ਤਿਲ ਫੁੱਲ ਲੈ ਕੇ ਉੱਥੇ ਜਾ ਰਿਹਾ ਲੋੜਵੰਦਾਂ ਦੀ ਮਦਦ ਕਰਨ, ਸਭ ਤੋਂ ਵੱਧ ਲੇਖੇ ਉਹਨਾਂ ਦਾ ਇਹ ਕਾਰਜ ਲੱਗਣਾ, ਤਾਂ ਕਿ ਜਿਹੜੇ ਉੱਥੇ ਕਈ ਕਈ ਦਿਨਾਂ ਤੋਂ ਭੁੱਖੇ ਇਨਸਾਨ ਬੈਠੇ ਐ, ਰੋਟੀ ਦਾ ਇੰਤਜ਼ਾਰ ਕਰ ਰਹੇ ਐ, ਬੱਚੇ ਐ ਬਿਲਕ ਰਹੇ ਐ, ਤੇ ਬੇਜ਼ਬਾਨ ਜਿਹੜੇ ਮੰਗ ਵੀ ਨਹੀਂ ਸਕਦੇ ਕਿ ਅਸੀਂ ਭੁੱਖੇ ਐ, ਉਹਨਾਂ ਦੀ ਰੱਖ। ਇਹ ਬਹੁਤ ਲੰਬੇ ਸਮੇਂ ਤੋਂ ਬਾਅਦ ਪਹਿਲੀ ਵਾਰ ਦੇਖਣ ਨੂੰ ਮਿਲਿਆ ਜਦੋਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਉਹਨਾਂ ਬੇਜ਼ਬਾਨਾਂ ਵਾਸਤੇ ਵੀ ਕੰਮ ਕਰ ਰਹੇ ਨੇ। ਬਹੁਤ ਸ਼ਲਾਘਾ ਦਾ ਕੰਮ ਹੈ ਔਰ ਮੈਂ ਕਹਿ ਸਕਦਾ ਕਿ ਮਾਨਵਤਾ ਦਾ ਪਰਚਮ ਹੈ ਇਹ। ਮਾਨਵਤਾ ਦਾ ਪਰਚਮ ਬਾਕੀ ਸਿਆਸੀ ਦੂਜੀਆਂ, ਤੀਜੀਆਂ, ਚੌਥੀਆਂ ਤਿਕੜਮਾਂ ਤੋਂ ਕਿਤੇ ਉੱਚਾ ਹੁੰਦਾ ਹੈ ਤੇ ਮਾਨਵਤਾ ਦਾ ਸੰਦੇਸ਼ ਹੈ ਜਿਹੜਾ ਉਹ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਤੇ ਅਸੀਂ ਉਹਨਾਂ ਗੁਰੂਆਂ ਦੇ ਚੇਲੇ ਹਾਂ। ਚੇਲਾ ਵੀ ਦੂਰ ਦੇ ਸ਼ਬਦ ਕਹਿਤਾ, ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਮਿੱਟੀ ਵੀ ਨਹੀਂ। ਪਰ ਜਿਹੜੇ ਲੋਕ ਇਹਨਾਂ ਦਿਨਾਂ ਦੇ ਵਿੱਚ ਸਾਰਾ ਕੁਝ ਤਿਆਗ ਕੇ ਇਨਸਾਨੀਅਤ ਦੀ ਸੇਵਾ ਦੇ ਵਿੱਚ ਲੱਗੇ ਹੈ, ਸਭ ਤੋਂ ਉੱਤਮ ਕੰਮ ਉਹ ਕਰ ਰਹੇ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਹਰਿਆਣਾ ਤੇ ਪੰਜਾਬ ਦਾ ਲੱਗਦਾ ਮੁੜ ਤੋਂ ਵਿਵਾਦ ਖੜਾ ਹੋ ਜਾਏਗਾ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ, ਤਾਂ ਪੰਜਾਬ ਸਰਕਾਰ ਵੱਲੋਂ ਹਫ਼ਤਾ ਕੁ ਪਹਿਲਾਂ ਹਰਿਆਣਾ ਨੂੰ ਚਿੱਠੀ ਲਿਖੀ ਜਾਂਦੀ ਹੈ, ਸਾਡੇ ਕੋਲੋਂ ਵਾਧੂ ਪਾਣੀ ਲੈ ਲਓ, ਪਰ ਹਰਿਆਣੇ ਵੱਲੋਂ ਹੁਣ ਹੱਥ ਖੜੇ ਕਰ ਦਿੱਤੇ ਗਏ ਨੇ। ਉਹਨੇ ਕਿਹਾ ਕਿ ਜੋ ਤੁਸੀਂ ਸਾਨੂੰ ਪਾਣੀ ਦੇ ਰਹੇ ਹੋ ਉਹਦੇ 'ਚ ਉਹ ਵੀ ਹਿੱਸਾ ਘਟਾ ਦਿਓ, ਕਿਉਂਕਿ ਮੀਂਹ ਦੇ ਨਾਲ ਸਾਡੀ ਲਾਗਤ ਘਟ ਗਈ ਹੈ। ਹਾਲਾਂਕਿ ਨਾਇਬ ਸਿੰਘ ਸੈਣੀ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਚਿੱਠੀ ਵੀ ਲਿਖੀ ਗਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਜੇ ਤੁਹਾਨੂੰ ਕੋਈ ਕਿਸੇ ਗੱਲ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ ਇਸ ਮਾੜੇ ਸਮੇਂ ਦੇ ਵਿੱਚ। ਜੀ।
ਦੋ ਗੱਲਾਂ ਨੇ। ਸਿਆਸਤਦਾਨ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਚਿੱਠੀ ਲਿਖਦੇ ਨੇ, ਭੁੱਲੋ ਨਾ, ਉਹਦੇ ਵਿੱਚ ਉਹਦਾ ਕੋਈ ਨਾ ਕੋਈ ਸਿਆਸੀ ਮਫਾਦ ਵੀ ਹੁੰਦਾ ਹੈ। ਨਹੀਂ ਤਾਂ ਇਹ ਸਿਆਸੀ ਆਗੂ ਕਿਸੇ ਦੀ ਵੱਢੀ ਉਂਗਲ ਤੇ ਬਾਥਰੂਮ ਵੀ ਨਹੀਂ ਕਰਦੇ।
ਇਹਨਾਂ ਦਾ ਕੋਈ ਨਾ ਕੋਈ ਲੋੜ ਹੁੰਦੀ ਹੈ। ਪਰ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਦੂਜਿਆਂ ਨਾਲੋਂ ਕੁਝ ਫਰਕ ਹੈ। ਅਸੀਂ ਹਰ ਮਾਮਲਾ ਸਿਆਸਤ ਨਾਲ ਨਾ ਜੋੜੀਏ। ਪਾਣੀ ਦਾ ਮਾਮਲਾ ਆ ਗਿਆ, ਲੋੜ ਮੁਤਾਬਕ ਦੇਖ ਲਓ। ਜਦੋਂ ਪੰਜਾਬ ਆਪ ਸੋਕੇ ਨਾਲ ਡੁੱਬ ਰਿਹਾ ਸੀ, ਲਿਆਓ ਜੀ ਸਾਡੇ ਹਿੱਸੇ ਦਾ ਦਿਓ ਪਾਣੀ। ਅੱਜ ਜਦੋਂ ਪਾਣੀ ਦੀ ਜ਼ਰੂਰਤ ਹੈ, ਭੋਰਾ ਵੀ ਨਹੀਂ, ਸਾਰੇ ਪਾਸੇ ਜਲ ਥਲ ਹੋਇਆ ਫਿਰਦਾ ਹੈ। ਹੁਣ ਇਹ ਕਹਿੰਦੇ ਆ ਲੈ ਜਾਓ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਬਹੁਤ ਵਾਰ ਕਹਿੰਦੇ ਨੇ ਕਿ ਜਦੋਂ ਰੌਲਾ ਪਾਉਂਦੇ ਹੁੰਦੇ ਹੋ ਪਾਣੀ ਦਿਓ, ਪਾਣੀ ਦਿਓ, ਪਾਣੀ ਦਿਓ, ਤੇ ਹੁਣ ਅਸੀਂ ਵੀ ਕਹਿ ਰਹੇ ਹਾਂ ਵੀ ਲੈ ਲਓ ਪਾਣੀ। ਇਹ ਹਰਿਆਣੇ ਦਾ ਰੁੱਖ ਜਿਹੜਾ ਕੋਈ ਪਹਿਲੀ ਵਾਰ ਨਹੀਂ ਹੋਇਆ। ਮਈ ਦੇ ਮਹੀਨੇ ਤੋਂ ਬਾਅਦ ਹਰਿਆਣਾ ਪਾਣੀ ਮੰਗਦਾ ਰਹਿੰਦਾ ਹੈ। ਉਹ SYL Sutlej Yamuna ਸੰਪਰਕ ਨਹਿਰ ਜਿਹੜੀ ਅਸਲ ਪੁਆੜੇ ਦੀ ਜੜ ਆ ਦੋ ਰਾਜਾਂ 'ਚ, ਉਹ ਇਹਦੇ ਆ ਪਾਣੀ ਮੰਗਦੇ ਆ, ਪਾਣੀ ਦਿਓ ਜੀ ਸਾਨੂੰ। ਤੇ ਜਦੋਂ ਉਹਦਾ ਜੂਨ ਦਾ ਅੱਧ ਕੁ ਟੱਪ ਜਾਂਦਾ ਤੇ ਬਰਸਾਤ ਆ ਜਾਂਦੀ ਹੈ, ਉਸੇ SYL ਦੇ ਗੇਟ ਬੰਦ ਕਰ ਦਿੰਦੇ ਨੇ ਕਿ ਹਰਿਆਣੇ 'ਚ ਪਾਣੀ ਨਾ ਦਾਖਲ ਹੋ ਜਾਵੇ। ਸਾਰੇ ਪਾਸੋਂ ਨੁਕਸਾਨ ਪੰਜਾਬ ਦਾ। ਸਾਡੇ ਨਾਲ ਜਿਹੜਾ ਉੱਪਰਲਾ ਰਿਪੇਰੀਅਨ ਖੇਤਰ ਹੈ ਉਹ ਹਿਮਾਚਲ ਹੈ। ਹਿਮਾਚਲ ਪ੍ਰਦੇਸ਼ ਉੱਪਰਲਾ ਰਿਪੇਰੀਅਨ ਖੇਤਰ ਹੈ ਤੇ ਹੇਠਲਾ ਰਿਪੇਰੀਅਨ ਖੇਤਰ ਅਸੀਂ ਹੈ। ਨਾ ਰਾਜਸਥਾਨ ਆ, ਨਾ ਕੋਈ ਹੋਰ ਹੈ। ਹਰਿਆਣਾ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਹੀ ਹਿੱਸਾ ਸੀ 66 ਤੋਂ ਪਹਿਲਾਂ, ਹਿਮਾਚਲ ਵੀ ਸਾਡਾ ਹੀ ਹਿੱਸਾ ਸੀ। ਸੋ ਜਿਹੜਾ ਇਹ ਆਪਸ ਵਿੱਚ ਦੀ ਬੈਠ ਕੇ ਕਿਉਂ ਨਹੀਂ ਨਿਬੇੜਦੇ? ਅੱਜ ਪੰਜਾਬ ਦੇ ਸਿਆਸਤਦਾਨੋਂ, ਇਹ ਸਾਰੇ ਪੁਆੜੇ ਦੀ ਜੜ ਤੁਸੀਂ ਹੋ। ਤੁਸੀਂ ਇਹ ਦੱਸੋ, ਜਿਹੜਾ ਇਹ ਪਾਣੀ ਬਰਸਾਤਾਂ ਦੇ ਵਿੱਚ ਇਕੱਠਾ ਹੁੰਦਾ ਹੈ, ਤੁਸੀਂ ਕੋਈ ਨਿਕਾਸੀਆਂ ਛੱਡੀਆਂ, ਟੋਬੇ ਛੱਡੇ? ਜਿੱਥੇ ਜਿੱਥੇ ਪਾਣੀ ਜਾ ਸਕਦਾ ਸੀ ਉੱਥੇ ਤਾਂ ਫੈਕਟਰੀਆਂ ਵਾਲਿਆਂ ਦਾ ਪਾਣੀ ਜਾਂਦਾ ਤੇ ਚੰਦ ਤੁਸੀਂ ਇਹ ਚਾੜਤਾ। ਪਹਿਲਾਂ ਹੁੰਦਾ ਸੀ ਕਿ ਜੇ ਫੈਕਟਰੀਆਂ ਵਾਲੇ ਦੂਸ਼ਿਤ ਪਾਣੀ ਪਾਉਣ ਉਹਨੂੰ ਸਜ਼ਾ ਹੁੰਦੀ ਸੀ।
ਆ ਮੌਜੂਦਾ ਸਰਕਾਰ ਜਿਹੜੇ ਸਭ ਤੋਂ ਕੱਟੜ ਇਮਾਨਦਾਰ ਆਏ ਐ, ਇਹਨਾਂ ਨੇ ਉਹ ਮੱਦੇ ਖਤਮ ਕਰਤੀ। ਜੁਰਮਾਨਾ 15 ਲੱਖ ਦਾ। ਇੱਕ ਫੈਕਟਰੀ ਵਾਲਾ 2 ਕਰੋੜ ਰੁਪਏ ਦਾ ਪਾਣੀ ਪਾ ਗਿਆ, ਜ਼ਮੀਨ ਦੇ ਵਿੱਚ ਪਾ ਗਿਆ, ਜ਼ਮੀਨ ਦਾ ਪਾਣੀ ਖਰਾਬ ਕਰਤਾ। ਉੱਥੋਂ ਟਿਊਬਵੈੱਲਾਂ ਦੇ ਵਿੱਚੋਂ ਰੰਗਦਾਰ ਪਾਣੀ ਆ ਰਿਹਾ ਹੈ, ਜਿਹਨੂੰ ਜਦੋਂ ਜਾਂਚਿਆ ਗਿਆ ਉਹ ਮਨੁੱਖਤਾ ਦੇ ਪੀਣ ਯੋਗ ਨਹੀਂ ਹੈ। ਅਜਿਹੇ ਦੇ ਵਿੱਚ ਇੱਕ 15 ਲੱਖ ਦਾ ਜੁਰਮਾਨਾ ਹੈ, ਉਹ ਚੰਦ ਚਾੜਤਾ ਇਹਨਾਂ ਨੇ। ਕੌਣ ਜਵਾਬ ਦੇਊਗਾ? ਇਹ ਹਰ ਸਾਲ ਪਾਣੀ ਨੇ ਆਉਣਾ ਹੈ, ਇਹਨੂੰ ਸਾਂਭਿਆ ਕਿਉਂ ਨਹੀਂ ਜਾਂਦਾ? ਕੁਝ ਪਿੰਡਾਂ ਦੇ ਵਿੱਚ ਕੁਝ ਫੈਕਟਰੀਆਂ ਨੇ, ਅਦਾਰਿਆਂ ਨੇ ਬਰਸਾਤੀ ਪਾਣੀ ਸਾਂਭਣ ਵਾਸਤੇ ਪ੍ਰੋਜੈਕਟ ਬਣਾਏ ਨੇ। ਕਈ ਮਿੱਤਰ ਪਿਆਰੇ ਇਹੋ ਜਿਹੇ ਵੀ ਨੇ ਜਿਹੜੇ ਬਰਸਾਤਾਂ ਦੇ ਵਿੱਚ ਪਾਣੀ ਇਕੱਠਾ ਕਰ ਲੈਂਦੇ ਆ ਤੇ ਬਾਅਦ ਦੇ ਵਿੱਚ ਖੇਤਾਂ ਨੂੰ ਦਿੰਦੇ ਆ। ਮੈਂ ਕੁਝ ਥਾਵਾਂ ਤੇ ਦੇਖਿਆ, ਇੱਕ ਮੇਰਾ ਮਿੱਤਰ ਹੈ, ਉਹਨਾਂ ਨੇ 2 ਏਕੜ ਦੇ ਵਿੱਚ ਪ੍ਰਬੰਧ ਕੀਤਾ ਵਾ, ਬਰਸਾਤ ਦਾ ਪਾਣੀ ਆ ਕੇ ਸਾਂਭਿਆ ਗਿਆ ਤੇ ਜਦੋਂ ਬਰਸਾਤ ਲੰਘ ਜਾਂਦੀ ਹੈ ਉਹੀ ਪਾਣੀ ਸਿੰਚਾਈ ਵਾਸਤੇ ਵਰਤ ਲੈਂਦੇ ਆ। ਇਹ ਸਾਰੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਇਹ ਹੜ੍ਹ ਹੁਣੀ ਜ਼ਿਆਦਾ ਕਿਉਂ ਆਏ ਆ, ਪਹਿਲਾਂ ਕਿਉਂ ਨਹੀਂ? ਅੰਗਰੇਜ਼ਾਂ ਨੇ ਇੱਥੇ ਸੇਮ ਨਾਲੇ ਪਟਾਏ, ਉਹ ਦੇਖ ਕੇ ਪਟਾਏ ਕਿ ਪਾਣੀ ਦਾ ਵਹਾਅ ਕਿੱਧਰ ਨੂੰ ਹੈ, ਤੇ ਉਹ ਜਿਹੜੇ ਨਿਕਾਸੀਆਂ ਸੀ, ਆ ਜਿੰਨੇ ਸਿਆਸਤਦਾਨ ਨੇ ਪੰਜਾਬ ਦੇ, ਇਹਨਾਂ ਦੀਆਂ ਕਥਿਤ ਸਰਪ੍ਰਸਤੀਆਂ ਵਿੱਚੋਂ ਸਾਰੀਆਂ ਬੰਦ ਹੋ ਗਈਆਂ। ਕਿਸੇ ਵਾਸਤੇ ਕਾਂਗਰਸੀ, ਕਿਸੇ ਵਾਸਤੇ ਅਕਾਲੀ, ਕਿਸੇ ਵਾਸਤੇ ਕੋਈ ਹੋਰ ਪਾਰਟੀ, ਕਿਸੇ ਵਾਸਤੇ BJP, ਕਿਸੇ ਵਾਸਤੇ ਆ ਮੌਜੂਦਾ ਵਾਲੇ। ਜ਼ਿੰਮੇਵਾਰ ਤਾਂ ਇਹੀ ਲੋਕ ਨੇ। ਸੋ ਜੇਕਰ ਸੱਚਮੁੱਚ ਅਸੀਂ ਪੰਜਾਬ ਨੂੰ ਹੜ੍ਹ ਮੁਕਤ ਕਰਨਾ ਚਾਹੁੰਦੇ ਹਾਂ ਤਾਂ ਮੁਫਤਖੋਰੀਆਂ ਛੱਡਣੀਆਂ ਪੈਣਗੀਆਂ ਸਭ ਤੋਂ ਪਹਿਲਾਂ। ਉਹਨਾਂ ਮੁਫਤਖੋਰੀਆਂ ਦੀ ਥਾਂ ਤੇ ਉਹ ਪਾਣੀ ਸਾਂਭਣ ਦਾ ਪ੍ਰਬੰਧ ਕੀਤਾ ਜਾਵੇ ਤੇ ਜਦੋਂ ਲੋੜ ਨਹੀਂ ਉਹ ਪਾਣੀ ਨੂੰ ਵਰਤ ਲਿਆ ਜਾਵੇ। ਕਿਹਨੇ ਕਰਨਾ ਹੈ? ਤੇ ਉਹੇ ਜਿਹੇ ਲੋਕ ਹੋ ਗਏ। ਪੁਰਾਣੀ ਪੰਜਾਬੀ ਦੀ ਕਹਾਵਤ ਹੈ ਕਿ ਜਿਹੋ ਜਿਹੀ ਨੰਦੋ ਬਾਹਮਣੀ ਉਹੋ ਜਿਹਾ ਘੁੱਦੂ ਜੇਠ, ਕਹਾਵਤ ਹੈ ਪੰਜਾਬੀ ਦੀ। ਜਿਹੇ ਜਿਹੇ ਲੋਕ ਉਹੇ ਜਿਹੇ ਸਿਆਸਤਦਾਨ। ਉਹ ਵੀ ਉਹੀ ਗੱਲ ਵੇਖਦੇ ਆ ਜਾ ਕੇ ਕਿ ਵੋਟਾਂ ਵੇਲੇ ਤਾਂ ਇਹਨਾਂ ਨੇ ਪੈਸੇ ਲੈਣੇ ਆ, ਫਿਰ ਇਹਨਾਂ ਦੀ ਗੱਲ ਕਿਉਂ ਸੁਣੀ ਜਾਵੇ?
ਸੋ ਮੇਰੇ ਮਾਣਯੋਗ ਪੰਜਾਬੀ ਭਰਾਵੋ, ਤੁਹਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ। ਮੇਰੀਆਂ ਕੌੜੀਆਂ ਗੱਲਾਂ ਭਾਵੇਂ ਅੱਜ ਤੁਹਾਨੂੰ ਮਾੜੀਆਂ ਲੱਗਣ, ਪਰ ਜਿਵੇਂ ਪੁਰਾਣਾ ਆਪਾਂ ਇਕੱਠੇ ਹੋ ਕੇ ਕੰਮ ਕਰਦੇ ਸੀ, ਜੇ ਸਾਰੇ ਨਹੀਂ ਕਰਦੇ ਘੱਟੋ ਘੱਟ ਕੁਝ ਪਿੰਡ ਆਪੋ ਆਪਣੇ ਪਿੰਡ ਵਾਸਤੇ ਕਰ ਲਓ, ਚੰਗਾ ਹੋਵੇਗਾ। ਤੇ ਨਹੀਂ ਤਾਂ ਹਰ ਸਾਲ ਇਹ ਮੁਆਵਜ਼ੇ ਆਉਂਦੇ ਨੇ ਤੇ ਲੋਕਾਂ ਨੂੰ ਐਸੇ ਕੰਮ ਦੇ ਵਿੱਚ ਇਹਨਾਂ ਸਿਆਸਤਦਾਨਾਂ ਨੇ ਉਲਝਾ ਕੇ ਰੱਖ ਦਿੱਤਾ ਹੈ।
ਜੀ। ਸੋ ਦੂਜੇ ਪਾਸੇ BJP ਪ੍ਰਧਾਨ ਨੇ ਜੀ ਪੰਜਾਬ ਦੇ ਸੁਨੀਲ ਜਾਖੜ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਹੜ੍ਹਾਂ ਨੂੰ ਲੈ ਕੇ, ਉਹਨੂੰ ਲੈ ਕੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦਿਓ ਤਾਂ ਜੋ ਲੋਕਾਂ ਦੀ ਮਦਦ ਹੋ ਸਕੇ ਜੀ।
ਬਿਲਕੁਲ, ਇਹ ਭਾਰਤੀ ਜਨਤਾ ਪਾਰਟੀ ਵਾਲੇ ਵੋਟਾਂ ਤਾਂ ਪੰਜਾਬ ਚੋਂ ਮੰਗਣ ਆਉਂਦੇ ਆ, ਉਧਰੋਂ ਕੇਂਦਰ ਵਾਲਿਆਂ ਨੂੰ ਪੁੱਛੋ, ਸਾਨੂੰ ਕਿਹੜਾ ਇਹਨਾਂ ਨੇ ਕੁਝ ਮੰਗਿਆ? ਉਹ ਭਾਈ, ਹਰ ਚੀਜ਼ ਮੰਗੀ ਨਹੀਂ ਜਾਂਦੀ। ਤੇ ਕਾਹਦੇ ਵਾਸਤੇ ਬੈਠੇ ਹੋ ਤੁਸੀਂ ਰਾਜ ਕਰਦੇ? ਇਹ ਪੰਜਾਬ ਦੇਸ਼ ਦਾ ਹਿੱਸਾ ਨਹੀਂ, ਇਹ ਕਿਸੇ ਗੁਆਂਢੀ ਮੁਲਕ ਦਾ ਹਿੱਸਾ ਹੈ? ਜਿਹੜੀ ਡਿਜ਼ਾਸਟਰ ਮੈਨੇਜਮੈਂਟ ਬੈਠੀ ਹੈ, ਉਹਦਾ ਮਹਿਕਮਾ ਬੈਠਾ ਹੈ, ਉਹਨਾਂ ਨੂੰ ਨਹੀਂ ਦਿਖਦਾ ਵੀ ਪੰਜਾਬ 'ਚ ਵੀ ਨੁਕਸਾਨ ਹੋ ਗਿਆ, ਜਾਂ ਪੰਜਾਬ ਦਾ ਨੁਕਸਾਨ ਤਾਂ ਨੁਕਸਾਨ ਹੀ ਨਹੀਂ। ਬਲਵਿੰਦਰ ਸਿੰਘ, ਜਿਹੜੀ ਹੁਣ ਚਿੱਠੀ ਲਿਖੀ ਹੈ ਸੁਨੀਲ ਜਾਖੜ ਸਾਹਿਬ ਨੇ
ਜੀ,
ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਨੁਕਸਾਨ ਹੋਇਆ ਕਿਸੇ ਇੱਕ ਪਾਰਟੀ ਦਾ ਨਹੀਂ ਹੋਇਆ। ਤੁਸੀਂ ਸਰਬ ਪਾਰਟੀ ਮੀਟਿੰਗ ਸੱਦੋ, ਆਪ ਮੂਹਰੇ ਲੱਗੋ, ਕਿਉਂਕਿ ਤੁਸੀਂ ਮੁੱਖ ਮੰਤਰੀ ਹੋ। ਨੰਬਰ 2 ਤੇ ਮੂਹਰੇ ਲਾਓ ਸੁਨੀਲ ਜਾਖੜ ਨੂੰ, ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਤੇ ਬਾਕੀਆਂ ਨੂੰ ਨਾਲ ਲਾਓ, ਉਹਦੇ ਵਿੱਚ ਕਾਂਗਰਸ ਨੂੰ ਵੀ, ਬਹੁਜਨ ਸਮਾਜ ਪਾਰਟੀ ਨੂੰ ਵੀ, ਅਕਾਲੀ ਦਲ ਦੇ ਦੋਵੇਂ ਧੜਿਆਂ ਨੂੰ ਵੀ, ਆਓ ਭਾਈ ਆਪਾਂ ਪ੍ਰਧਾਨ ਮੰਤਰੀ ਕੋਲ ਜਾਣਾ ਹੈ ਤੇ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਮੰਗਣਾ ਹੈ। ਮੈਨੂੰ ਇੱਕ ਆਗੂ ਦੀ ਗੱਲ ਚੰਗੀ ਲੱਗੀ, ਉਹ ਕਹਿੰਦੇ ਪ੍ਰਧਾਨ ਮੰਤਰੀ ਤੋਂ ਇਹ ਗੱਲ ਮੰਗੀ ਜਾਵੇ ਕਿ ਭਾਈ ਸਾਹਿਬ, ਜਿਹੜਾ ਪੰਜਾਬ ਦਾ ਨੁਕਸਾਨ ਹੋ ਗਿਆ, ਇਹਨੂੰ ਕੇਂਦਰ ਦੀ ਸਰਕਾਰ ਕੌਮੀ ਆਫਤ ਦੇ ਤੌਰ ਤੇ ਐਲਾਨ ਕਰੇ।
ਜਿੱਥੇ ਆਪਣੀਆਂ ਸਰਕਾਰਾਂ ਨੇ ਉੱਥੇ ਤਾਂ ਤੁਸੀਂ ਮਿੰਟ ਲਾਉਂਦੇ ਹੋ, ਜਿੱਥੇ ਆਪਣੀਆਂ ਸਰਕਾਰਾਂ ਨਹੀਂ ਉੱਥੇ ਤੁਸੀਂ ਕੁਝ ਨਹੀਂ ਕਰਦੇ। ਸੋ ਮੈਂ ਬੇਨਤੀ ਕਰਦਾ ਕਿ ਇਹ ਚੀਜ਼ਾਂ ਰਾਜਨੀਤੀ ਤੋਂ ਉੱਪਰ ਉੱਠਣੀਆਂ ਚਾਹੀਦੀਆਂ ਨੇ ਤੇ ਚੰਗਾ ਹੋਵੇ ਕਿ ਮੁੱਖ ਮੰਤਰੀ ਸਰਬ ਪਾਰਟੀ ਮੀਟਿੰਗ ਬੁਲਾ ਕੇ ਪ੍ਰਧਾਨ ਮੰਤਰੀ ਤੋਂ ਟਾਈਮ ਲੈ ਕੇ ਇਹਨਾਂ ਨੂੰ BJP ਵਾਲਿਆਂ ਨੂੰ ਵੀ ਨਾਲ ਲਾ ਕੇ ਪ੍ਰਧਾਨ ਮੰਤਰੀ ਕੋਲ ਜਾਓ ਤੇ ਜਾ ਕੇ ਰਿਪੋਰਟ ਤਿਆਰ ਕਰੋ ਕਿ ਇੰਨਾ ਨੁਕਸਾਨ ਪੰਜਾਬ ਦਾ ਹੋ ਗਿਆ, ਇਹਨੂੰ ਕੁਦਰਤੀ ਆਫਤ ਦੇ ਵਿੱਚ ਗਿਣੋ ਤਾਂ ਕਿ ਪੰਜਾਬ ਵੀ ਕੋਈ ਬਾਹਰਲਾ ਨਹੀਂ, ਇਹਨੇ ਵੀ ਖੜਗ ਭੁਜਾ ਆਜ਼ਾਦੀ ਦੇ ਵਿੱਚ, ਹਰੀ ਕ੍ਰਾਂਤੀ ਦੇ ਵਿੱਚ ਤੁਹਾਨੂੰ ਆਤਮ ਨਿਰਭਰ ਬਣਾਇਆ ਤੇ ਤੁਹਾਡੀ ਖੜਗ ਭੁਜਾ ਤੇ ਬਾਹਰਲੀਆਂ ਸ਼ਕਤੀਆਂ ਤੋਂ ਪੰਜਾਬ ਰੋਕਦਾ ਤੇ ਪਰ ਫਿਰ ਜਦੋਂ ਆਉਂਦਾ ਨਾ ਖਾਣ ਪੀਣ ਨੂੰ ਕੋਈ ਤੇ ਡੰਡੇ ਖਾਣ ਨੂੰ ਕੋਈ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਵੱਲੋਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਅੱਜ ਵੀ ਉਹ ਉੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਜਿੱਥੇ ਵੱਡੇ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ, ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨਾਂ ਵੱਲੋਂ ਕਰਜ਼ਾ ਲਿਆ ਗਿਆ ਸੀ ਬੈਂਕਾਂ ਦਾ, ਉਹ ਮਾਫ ਹੋਣਾ ਚਾਹੀਦਾ ਤੇ ਪ੍ਰਤੀ ਏਕੜ 40,000 ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਨੇ ਤਾਂ ਖੇਡਣੀਆਂ ਸਿਆਸੀ, ਪਰ ਸੁਖਬੀਰ ਸਿੰਘ ਬਾਦਲ ਵੀ ਅੱਜ ਕਹਿੰਦੇ ਫਾਜ਼ਿਲਕਾ ਦਾ ਪਿੰਡ ਹੈਗਾ ਮੁਹਾਰ ਸ਼ਮਸ਼ੇਰ, ਉਸ ਖੇਤਰ ਦੇ ਵਿੱਚ ਗਏ ਨੇ। ਫਿਰੋਜ਼ਪੁਰ ਤੋਂ ਚੋਣ ਵੀ ਲੜੀ, ਮੈਂਬਰ ਪਾਰਲੀਮੈਂਟ ਵੀ ਬਣੇ। ਸੋ ਜਦੋਂ ਸਿਆਸਤਦਾਨ ਲੋਕਾਂ ਦੇ ਵਿੱਚ ਜਾਂਦੇ ਆ ਤੇ ਲੋਕਾਂ ਦੇ ਨਾਲ ਖੜਨ ਦਾ ਯਤਨ ਕਰਦਾ, ਮਾੜੀ ਗੱਲ ਨਹੀਂ। ਜੇ ਸੁਖਬੀਰ ਸਿੰਘ ਬਾਦਲ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜਦੇ ਆ, ਇਹ ਇਸ ਵੇਲੇ ਦਾ ਸਮਾਂ ਖੜਨ ਦਾ, ਖੜਨਾ ਚਾਹੀਦਾ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਜੇ ਕਿਸੇ ਦੇ ਮਾੜੇ ਵਕਤ 'ਚ ਜਾ ਕੇ ਦੋ ਬੋਲ ਅਸੀਂ ਹਮਦਰਦੀ ਵਾਲੇ ਵੀ ਬੋਲ ਆਈਏ, ਉਹ ਵੀ ਬਲਵਿੰਦਰ ਸਿੰਘ ਬਹੁਤ ਵੱਡੇ ਹੁੰਦੇ ਨੇ। ਸੋ ਉਹਨਾਂ ਨੇ ਕਈ ਇਲਾਕਿਆਂ ਦਾ ਦੌਰਾ ਕੀਤਾ ਤੇ ਕਹਿ ਰਹੇ ਨੇ ਸਰਕਾਰ ਤੋਂ ਵੀ ਤੁਸੀਂ ਮੁਆਵਜ਼ਾ ਦਿਓ। ਠੀਕ ਹੈ, ਇਹ ਸਾਰੀਆਂ ਧਿਰਾਂ ਦੇ ਵੇਲੇ ਆਉਂਦਾ ਹੈ, ਆਪਣੀਆਂ ਆਪਣੀਆਂ ਸਰਕਾਰਾਂ ਦੇ ਵਿੱਚ ਕੀ ਕੀਤਾ ਉਹ ਭੁੱਲ ਜਾਂਦੇ ਨੇ। ਪਰ ਇਹੋ ਜਿਹੇ ਮੌਕੇ ਮੈਂ ਫੇਰ ਕਹਾਂ, ਸਿਆਸਤ ਨਹੀਂ ਕਰਨੀ ਚਾਹੀਦੀ। ਜਿਹੜੇ ਜਿਹੜੇ ਵਿਅਕਤੀ ਵੀ ਸਿਆਸੀ ਪਾਰਟੀਆਂ ਦੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਹਮਦਰਦੀ ਦੇ ਤੌਰ ਤੇ ਖੜ ਰਹੇ ਨੇ, ਚੰਗੀ ਗੱਲ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਫਲੱਡ ਦਾ ਗੇਟ ਟੁੱਟ ਗਿਆ ਸੀ ਤੇ ਇੱਕ ਮੁਲਾਜ਼ਮ ਪਾਣੀ ਦੇ ਵਿੱਚ ਰੁੜ ਗਿਆ ਸੀਗਾ ਜੀ।
ਮਾਧੋਪੁਰ ਹੈੱਡਵਰਕਸ ਦੀ ਗੱਲ ਹੈ ਉੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਆਇਆ।
ਜੀ।
ਉਸ ਵਹਾਅ ਦੇ ਵਿੱਚ ਇੱਕ ਕਰਮਚਾਰੀ ਸੀ ਜਿਹੜਾ ਸ਼ਾਇਦ ਸਿੰਚਾਈ ਵਿਭਾਗ ਨਾਲ ਸੰਬੰਧਿਤ ਸੀ, ਉਹ ਵਹਾਅ ਦੇ ਵਿੱਚ ਰੁੜ ਗਿਆ। ਉਹਦੀ ਜਿਹੜੀ ਲਾਸ਼ ਹੈ ਉਹ ਮਿਲ ਚੁੱਕੀ ਹੈ। ਮਾੜਾ ਗੱਲ ਹੋਈ ਹੈ, ਬਹੁਤ ਮਾੜੀ ਹੈ। ਜਿਹੜੇ ਮੁਲਾਜ਼ਮ ਹੁੰਦੇ ਨੇ ਸੰਬੰਧਿਤ ਮਹਿਕਮਿਆਂ ਦੇ, ਉਹਨਾਂ ਨੇ ਕੰਮ ਤਾਂ ਕਰਨੇ ਹੁੰਦੇ ਆ।
ਜੀ। ਸੋ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।